ਇਹ ਦੱਸ ਰਹੇ ਆ ਵੀ ਜਠਾਣੀ ਨਾਲ ਵੀ ਉਹਨਾਂ ਦੇ ਨਜਾਇਜ਼ ਸੰਬੰਧ ਆ, ਤੇ ਜਠਾਣੀ ਨਾਲ ਨਜਾਇਜ਼ ਸੰਬੰਧ ਹੋਣ ਦੀ ਖਾਤਰ ਇਹਨੂੰ ਘਰੇ ਨਹੀਂ ਰੱਖਦੇ ਹੈਗੇ। ਤੇ ਉਹਨੇ ਖੁਦ ਵੀ ਬਕਿਆ ਵਾ, ਕਹਿੰਦਾ ਜੇ ਹੈਗੀ ਆ ਤੇ ਹੈਗੀ ਆ, ਜੋ ਕਰਨਾ ਕਰ ਲਓ। ਉਸ ਬੱਚਾ ਮੁੰਡੇ ਨੇ ਵੀ ਕਿਹਾ, ਆਪਣੀ ਜ਼ਬਾਨ ਨਾਲ ਮੰਨਿਆ ਫੋਨ ਦੇ ਉੱਤੇ।
ਆਪਣੀ ਜ਼ੁਬਾਨ ਨਾਲ ਉਹਨੇ ਮੰਨਿਆ ਜੀ।
ਤੇ ਮੈਂ ਤਾਂ ਇਹੋ ਹੀ ਕਹਿਣਾ ਸੀ ਵੀ ਜੇ ਤੁਹਾਡੇ ਜਠਾਣੀਆਂ ਨਾਲ ਸੰਬੰਧ ਹੈਗੇ ਫਿਰ ਤੁਸੀਂ ਵਿਆਹ ਕਾਹਦੇ ਵਾਸਤੇ ਕਰਾਉਂਦੇ? ਫਿਰ ਵਿਆਹ ਹੀ ਨਾ ਕਰਾਓ ਵੀ ਇੱਕ ਹਿਸਾਬ ਨਾਲ ਇਹਦੀ ਵੀ ਜ਼ਿੰਦਗੀ ਬਰਬਾਦ ਕਰੀ ਆ ਤੁਸੀਂ। ਉਸੇ ਹਾਲ ਦੇ ਵਿੱਚ ਕੁੱਟਮਾਰ ਕਰਨ ਲੱਗੇ, ਪੁਲਿਸ ਵੀ ਖੜੀ ਰਾਜਸਥਾਨ ਦੀ, ਸਾਰੇ ਖੜੇ, ਜਿਨ੍ਹਾਂ ਨਾਲ ਗੱਲ ਕਰਾਈ ਐਮਐਲਏ ਸਾਹਿਬ ਉਹ ਵੀ ਲਾਗੇ ਖੜੀ ਆ।
ਹਾਂਜੀ ਹਾਂਜੀ।
दोस्तों, अगर आपके घर में भी एक बेटी और एक बहन है तो ये वीडियो से पूरा ध्यान से देखना। इस परिवार ने, एक माँ बाप ने अपनी बेटी को अच्छी तरह से शादी की थी उनकी और उनको पूरे चाव और लाडों से ब्याह था, लेकिन वहाँ पर इसके पति का नाजायज़ रिश्ता था इनकी जेठानी के साथ और उसके नाजायज़ रिश्ते को रोकने की कोशिश करते हुए इनके साथ मारपीट की गई और इनको पूरा घायल कर दिया। जब इसका माँ बाप इसको वापस लेकर आया वहाँ पर बेहोशी हालत में, तो अभी तक कोई कार्रवाई नहीं हुई उनके खिलाफ और उल्टा इनके खिलाफ ही कार्रवाई हुई। और ये बेटी दर दर फरियाद लेकर जा रही है इनको इंसाफ दिलाने के लिए। पूरे ही समाज को इनके साथ खड़ना चाहिए और पूरे राजस्थान जितना भी भाईचारा है सभी को बेटियों वालों को इनके साथ खड़ना चाहिए। ये एक बेटी के साथ बहुत ही नाइंसाफ़ी है।
ਕੋਈ ਵੀ ਕਿਸੇ ਧੀ ਭੈਣ ਨੂੰ ਇੱਕ ਮਹੀਨਾ ਰੱਖ ਕੇ ਕੋਈ ਵੀ ਛੱਡ ਦੂਗਾ, ਹਰ ਇੱਕ ਦਾ ਹੌਸਲਾ ਪਾਊਗਾ, ਸਮਾਜ ਨੂੰ ਕੀ ਮੈਸੇਜ ਜਾਂਦਾ ਹੈ?
ਧੀ ਨਹੀਂ ਹੈਗੀ ਕੋਈ?
ਨਹੀਂ ਜੀ।
ਅੱਛਾ, ਉਹ ਹੀ ਕਹਿੰਦੀ ਜੇ ਧੀ ਹੁੰਦੀ ਨਾ ਤੇ ਫੇਰ ਸਵਾਲ ਕਰਨ ਤੋਂ ਪਹਿਲਾਂ ਡਰਦੇ ਹਨਾ। ਸੋ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਇਲਾਹਾਬਾਦ ਤੋਂ ਆਈ ਸੀ। ਆਪਾਂ ਪਹਿਲਾਂ ਵੀ ਹਨੂਮਾਨਗੜ੍ਹ ਗਏ ਸੀ, ਉੱਥੇ ਆਪਾਂ ਨੇ ਇਹਨਾਂ ਦੀ ਵੀਡੀਓ ਪਾਈ ਸੀ, ਪਰ ਇਹ ਅੱਜ ਫੇਰ ਇੱਥੇ ਆਏ ਨੇਗੇ ਆਪਣਾ ਛਾਉਣੀ ਦੇ ਵਿੱਚ ਕੜੈਲ। ਅੱਜ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇਹਨਾਂ ਦੇ ਕੀ ਹਜੇ ਕੋਈ ਮਸਲੇ ਤੱਕ ਕੋਈ ਗੱਲ ਹੋਈ ਹੈ ਜਾਂ ਨਾ ਹੋਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਉਦੋਂ ਉਹਨਾਂ ਦੇ ਸਹੁਰਿਆਂ ਨਾਲ ਗੱਲ ਕਰੀ ਸੀ, ਇਹਨਾਂ ਦੇ ਹਸਬੈਂਡ ਨੇ ਉਹਨਾਂ ਨੂੰ ਘਰੋਂ ਨਹੀਂ ਦਿੱਤਾ ਸੀ ਹਨਾ, ਗੱਲ ਨਹੀਂ ਕਰੀ। ਤੇ ਅੱਜ ਜਿਹੜਾ ਆਪਾਂ ਇਹਨਾਂ ਦੇ ਕੌਣ ਐਮਐਲਏ ਸਾਹਿਬ ਵੀ ਕੌਣ ਸੀ ਜਿੰਨਾਂ
ਦ੍ਰੋਪਦੀ ਮੇਘਵਾਲ, ਪੂਰਵ ਵਿਧਾਇਕ ਹੈ ਜੀ।
ਹੁਣ ਹਾਂਜੀ, ਤੇ ਉਹਨਾਂ ਨਾਲ ਗੱਲ ਕਰੀ, ਉਹਨਾਂ ਨਾਲ ਗੱਲ ਕਰਕੇ ਟਾਈਮ ਲਿਆ ਵਾ, ਤੇ ਉਹ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਬੈਠ ਕੇ ਆਪਾਂ ਜਿਹੜਾ ਵਾ ਵੀ ਆਪਾਂ ਜ਼ਰੂਰ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਹਨਾ। ਤੇ ਉਹਨਾਂ ਨੇ ਇਹੋ ਹੀ ਕਿਹਾ ਸੀ ਵੀ ਅਸੀਂ ਤੇ ਵੀ ਇਹਨਾਂ ਨੂੰ ਵਸਣਾ ਚਾਹੁੰਦੇ, ਇਹਨਾਂ ਨੂੰ ਵਸਾਇਆ, ਪਰ ਮੁੰਡਾ ਜਿਹੜਾ ਕਹਿੰਦਾ ਮੈਂ ਕਿਰਾਏ ਤੇ ਲੈ ਕੇ ਰਹਿਣਾ ਹਨਾ। ਵੀ ਫਿਰ ਤੁਸੀਂ ਵਿਆਹ ਕੇ ਲਿਆਏ ਆ, ਕੋਈ ਬੱਚਾ ਨਹੀਂ ਹੈਗਾ ਹਜੇ ਹਨਾ। ਵੀ ਇੱਕ ਆਪਣਾ ਇਹ ਦੱਸ ਰਹੇ ਆ ਵੀ ਜਠਾਣੀ ਨਾਲ ਵੀ ਉਹਨਾਂ ਦੇ ਨਜਾਇਜ਼ ਸੰਬੰਧ ਆ, ਤੇ ਜਠਾਣੀ ਨਾਲ ਨਜਾਇਜ਼ ਸੰਬੰਧ ਹੋਣ ਦੀ ਖਾਤਰ ਇਹਨੂੰ ਘਰੇ ਨਹੀਂ ਰੱਖਦੇ ਹੈਗੇ। ਤੇ ਉਹਨੇ ਖੁਦ ਵੀ ਬਕਿਆ ਵਾ, ਕਹਿੰਦਾ ਜੇ ਹੈਗੀ ਆ ਤੇ ਹੈਗੀ ਆ, ਜੋ ਕਰਨਾ ਕਰ ਲਓ। ਉਸ ਬੱਚਾ ਮੁੰਡੇ ਨੇ ਵੀ ਕਿਹਾ, ਆਪਣੀ ਜ਼ਬਾਨ ਨਾਲ ਮੰਨਿਆ ਫੋਨ ਦੇ ਉੱਤੇ।
ਆਪਣੀ ਜ਼ੁਬਾਨ ਨਾਲ ਉਹਨੇ ਮੰਨਿਆ ਜੀ।
ਤੇ ਮੈਂ ਤਾਂ ਇਹੋ ਹੀ ਕਹਿਣਾ ਸੀ ਵੀ ਜੇ ਤੁਹਾਡੇ ਜਠਾਣੀਆਂ ਨਾਲ ਸੰਬੰਧ ਹੈਗੇ ਫਿਰ ਤੁਸੀਂ ਵਿਆਹ ਕਾਹਦੇ ਵਾਸਤੇ ਕਰਾਉਂਦੇ? ਫਿਰ ਵਿਆਹ ਹੀ ਨਾ ਕਰਾਓ ਵੀ ਇੱਕ ਹਿਸਾਬ ਨਾਲ ਇਹਦੀ ਵੀ ਜ਼ਿੰਦਗੀ ਬਰਬਾਦ ਕਰੀ ਆ ਤੁਸੀਂ।
ਮਾਤਾ ਜੀ, ਜਿੱਥੇ ਉਹਨੂੰ ਪਹਿਲਾਂ ਵੀ ਦੀਂਦਾ ਸੀ ਵੀ ਮੈਂ ਉਹਨਾਂ ਰਹਿਣਾ, ਉਹਨੂੰ ਪਹਿਲਾਂ ਨਹੀਂ ਸ਼ਰਮ ਆਈ ਸੀ, ਵਿਚਾਰੀ ਦੀ ਜ਼ਿੰਦਗੀ ਬਰਬਾਦ ਕਰਤੀ, ਅੱਜ ਉਹ ਫਿਰਦੀ ਆ ਥਾਂ ਥਾਂ।
ਪਤਾ ਮੇਨ ਤੇ ਉਹਨੂੰ ਜਠਾਣੀ ਨੂੰ ਚਾਹੀਦਾ, ਇੱਕ ਔਰਤ ਹੋ ਕੇ ਔਰਤ ਦਾ ਘਰ ਪੱਟ ਰਹੀ ਹੈ ਹਨਾ।
ਇੱਕ ਆਪਾਂ ਮੁੰਡੇ ਨੂੰ ਵੀ ਨਹੀਂ ਗਲਤ ਕਹਿ ਸਕਦੇ, ਕਿਉਂਕਿ ਉਹਨੂੰ ਹੁਣ ਜੇ ਕੋਈ ਅੱਖਾਂ ਤੇ ਪੱਟੀ ਵੱਜੀ, ਉਹਨੂੰ ਕੁਛ ਨਹੀਂ ਪਤਾ। ਭਾਬੀਆਂ ਜਿਹੜੀਆਂ ਹੁੰਦੀਆਂ ਮਾਵਾਂ ਸਮਾਨ ਹੁੰਦੀਆਂ ਹਨਾ। ਇਹ ਉਹਨੂੰ ਸਮਝਾਉਣਾ ਚਾਹੀਦਾ ਵੀ ਤੇਰਾ ਵਿਆਹ ਹੋ ਗਿਆ, ਤੂੰ ਆਪਣੇ ਘਰ ਬੂਹੇ ਵਾਲਾ ਹੋ ਗਿਆ, ਵੀ ਆਪਣਾ ਘਰ ਸਾਂਭ ਹਨਾ ਜੀ। ਵੀ ਮੇਰਾ ਦਿਓਰ ਆ ਤੂੰ ਹਨਾ, ਆਪਣੇ ਦਿਓਰ ਤੱਕ ਉਹ ਰੱਖ, ਰਿਸ਼ਤਾ ਰੱਖ ਹਨਾ। ਅੱਗੇ ਵਧਣ ਦੀ ਇਜਾਜ਼ਤ ਕੌਣ ਦਿੰਦੀ? ਇੱਕ ਔਰਤ ਦਿੰਦੀ ਹੈ। ਕੋਈ ਬੰਦਾ ਜ਼ਬਰਦਸਤੀ ਮੂੰਹ 'ਚ ਨਹੀਂ ਪਾ ਲੈਂਦਾ ਹਨਾ।
औरत देती है।
ਜੇ ਔਰਤ ਦੇ ਵਿੱਚ ਸਖਤਾਈ ਹੋਵੇ ਨਾ, ਤੇ ਜਿਹੜੀ ਔਰਤ ਆ, ਔਰਤ ਦਾ ਘਰ ਵੀ ਵਸਾ ਸਕਦੀ ਹੈ। ਦਰਾਣੀਆਂ ਜਠਾਣੀਆਂ ਹੋ ਕੇ ਇੱਕ ਦੂਜੇ ਦਾ ਘਰ ਉਜਾੜਦੇ ਆ। ਬਾਕੀ ਅਸੀਂ ਇਹਨਾਂ ਦੇ ਨਾਲ ਆ। ਕੋਈ ਨਹੀਂ, ਉੱਥੇ ਕੌਂਸਲ ਕੋ ਆਪਾਂ ਟਾਈਮ ਲਿਆ, ਉੱਥੇ ਚੱਲ ਕੇ ਰਾਜਸਥਾਨ ਦੇ ਵਿੱਚ ਜਿੱਦਣ ਉਹ ਟਾਈਮ ਦੇਣਗੇ, ਉਦਣ ਆਪਾਂ ਚੱਲ ਕੇ ਜ਼ਰੂਰ ਉੱਥੇ ਆਪਾਂ ਬੈਠ ਕੇ ਗੱਲ।
ਕੈਮਰੇ ਸਾਹਮਣੇ ਆਉਣ ਜੇ ਸਹੀ ਨੇ ਹੋਈ।
ਕੈਮਰੇ ਸਾਹਮਣੇ ਆਉਂਦੇ ਨਹੀਂ ਉਹ, ਫੋਨ ਵੀ ਕੀਤੇ ਆ।
ਜੇ ਸੱਚੇ ਹੋਣਗੇ ਤਾਂ ਕੈਮਰੇ ਸਾਹਮਣੇ ਆਉਣਗੇ ਆਪਣੇ ਨੂੰ ਟਾਈਮ ਦੇਣਗੇ।
ਬਿਲਕੁਲ ਬਿਲਕੁਲ, ਜਦੋਂ ਆਪਾਂ ਗਏ ਉੱਥੇ ਰਾਜਸਥਾਨ, ਉਦੋਂ ਆਪਾਂ ਕੈਮਰੇ ਸਾਹਮਣੇ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਵੀ। ਬਾਕੀ ਜਿਨ੍ਹਾਂ ਨਾਲ ਗੱਲ ਕਰੀ ਆ, ਉਹਨਾਂ ਦੇ ਘਰੇ ਸਿੱਧੇ ਚੱਲ ਕੇ ਆਪਾਂ ਪੱਖ ਸੁਣ ਕੇ ਆਪਾਂ ਜ਼ਰੂਰ ਇਹਨਾਂ ਦਾ ਕਰਾਂਗੇ ਨਿਬੇੜਾ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ?
ਹਾਂਜੀ, ਉਹ ਤਰੀਕ ਤੇ ਹੀ ਨਹੀਂ ਆਏਗੇ ਤੇ ਇੱਥੇ ਤੱਕ ਆਉਣਾ ਸੀਗਾ। ਮਾਤਾ ਜੀ ਨੇ ਫੋਨ ਕੀਤਾ ਸੀਗਾ, ਉਹਨੇ ਟਾਈਮ ਦੇ ਕੇ ਤੇ ਮੁੱਕਰ ਗਏ ਸੀਗੇ। ਪਹਿਲੇ ਦਿਨ ਕਹਿੰਦੇ ਅਸੀਂ ਆਵਾਂਗੇ, ਦੂਜੇ ਦਿਨ ਕਹਿੰਦੇ ਅਸੀਂ ਨਹੀਂ ਆਂਦੇਗੇ।
ਹਾਂ, ਸਹੀ ਗੱਲ ਹੈ ਸੱਚੀ, ਹਾਂ।
ਬਾਈ ਆਉਣਾ ਤਾਂ ਪਊਗਾ ਜੇ ਆਉਣਾ ਤਾਂ ਪਊਗਾ।
ਹਾਂਜੀ, ਤੇ ਬਕਾਇਦਾ ਮਾਤਾ ਨੇ ਪੁੱਛਿਆ ਵੀ ਇਹ ਵੀਡੀਓ ਬਣ ਰਹੀ ਸੀਗੀ ਵੀ ਕੁੜੀ 'ਚ ਕੋਈ ਗਲਤੀ ਹੈ ਤਾਂ ਦੱਸ, ਜੇ ਕੁੜੀ ਕਰੈਕਟਰਲੈਸ ਹੈ ਤਾਂ ਵੀ ਦੱਸ। ਉਹ ਕਹਿੰਦਾ ਨਹੀਂ, ਕੁੜੀ 'ਚ ਤਾਂ ਕੋਈ ਗਲਤੀ ਨਹੀਂ ਗੀ, ਇਹਦੇ ਵਿੱਚ ਕੋਈ ਖੋਟ ਨਹੀਂ ਗਾ। ਕਹਿੰਦੇ ਮੇਰੇ ਕਰਮ ਮਾੜੇ ਹੈ। ਠੀਕ ਹੈ, ਤਾਂ ਸਭ ਤੋਂ ਵੱਡੀ ਲਾਹਨਤ ਹੈ ਉਹਦੇ ਘਰਦਿਆਂ ਤੇ ਵੀ ਜੋ ਘਿਨਾਉਣਾ ਕੰਮ ਕਰ ਰਿਹਾ ਤੇ ਫਿਰ ਵੀ ਉਹਦੇ ਘਰਦੇ ਉਹਦਾ
ਮਾੜੇ ਤੇ ਦੂਜੀ ਟੀਮ ਨੂੰ ਛੱਡ ਦੇ।
परिवार वाले साथ
ਸਾਥ ਦੇ ਰਹੇ ਆ।
ਜੇ ਮੰਨ ਲਓ ਇਹਦੀ ਥਾਵੇਂ ਉਹਦੀ ਭੈਣ ਹੁੰਦੀ, ਫੇਰ ਉਹਨੂੰ ਸ਼ਰਮ ਨਾ ਆਉਂਦੀ?
दे रहे हैं।
ਠੀਕ ਹੈ, ਇਹ ਗੱਲ ਸੋਚਣ ਵਾਲੀ ਹੈ। ਫਿਰ ਇਸ ਤਰ੍ਹਾਂ ਤਾਂ ਵੀਰੇ ਇਹ ਅੱਗੋਂ ਅੱਗ ਕੰਮ ਚੱਲ ਜੂਗਾ ਵੀ ਹਾਂ ਵੀ ਕੋਈ ਵੀ ਕਿਸੇ ਧੀ ਭੈਣ ਨੂੰ ਇੱਕ ਮਹੀਨਾ ਰੱਖ ਕੇ ਕੋਈ ਵੀ ਛੱਡ ਦੂਗਾ, ਹਰ ਇੱਕ ਦਾ ਹੌਸਲਾ ਪਾਊਗਾ, ਸਮਾਜ ਨੂੰ ਕੀ ਮੈਸੇਜ ਜਾਂਦਾ ਹੈ।
ਇਹ ਤਾਂ ਜਿਵੇਂ ਪਸ਼ੂ ਹੁੰਦੇ ਨੇ, ਪਸ਼ੂ ਵਾਲਾ ਕੰਮ ਕਰਤਾ ਪਾਜੂਰ ਇੰਨੇ ਤੇ ਆਏ ਨੇ।
ਹਾਂਜੀ,
ਇਹ ਤਾਂ ਜਿਵੇਂ ਪਸ਼ੂ ਲੈ ਲੈਣੇ ਛੱਡ ਲਿਆ, ਉਹ ਚੀਜ਼ ਕਰਤੀ ਇਹਨਾਂ ਨੇ।
ਇਹ ਕੋਈ ਜ਼ਰੂਰੀ ਤੇ ਨਹੀਂ ਵੀ ਆਪਣੇ ਘਰੇ ਬੇਟੀ ਨਾ ਹੋਵੇ ਤਾਂ ਆਪਾਂ ਬੇਟੀ ਦੀ ਇੱਜ਼ਤ ਵੀ ਨਾ ਕਰੀਏ। ਉਹਦੀ ਮਾਂ ਵੀ ਤਾਂ ਕਿਸੇ ਦੀ ਬੇਟੀ ਹੋਊਗੀ।
जी।
ਬਿਲਕੁਲ ਬਿਲਕੁਲ।
ਨਹੀਂ, ਸ਼ਰਮ ਤਾਂ ਉਹਨੂੰ ਆਉਣੀ ਚਾਹੀਦੀ ਹੈ ਜਿਹੜਾ ਇਹਨਾਂ ਦੀ ਜਠਾਣੀ ਦਾ ਪਤੀ ਹੈ।
ਮੈਂ ਵਿਆਹੀ ਆ, ਮੈਂ ਵਸਾਉਣਾ ਚਾਹੁੰਦੀ ਆ। ਹਾਂਜੀ ਹਾਂਜੀ ਹਾਂਜੀ, ਤੇ ਜੇ ਉਹਦੇ ਨਾਲ ਇੰਨਾ ਹੀ ਖੁਸ਼ ਸੀਗਾ, ਫਿਰ ਮੇਰੀ ਬੇਟੀ ਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ?
ਉਹਨੂੰ ਸੋਚਣਾ ਚਾਹੀਦਾ ਵੀ ਮੇਰੀ ਇੱਜ਼ਤ ਹੈ ਜਾਂ ਨਾ।
ਮੈਂ ਤਾਂ ਇਹ ਗੱਲ ਪੁੱਛਣਾ ਚਾਹੁੰਦੀ ਆ, ਸਿਰਫ ਇੰਨੀ ਕੀ ਗੱਲ ਪੁੱਛਣਾ ਚਾਹੁੰਦੀ ਆ।
एक सर मेरे को बात बोलनी है, ये बार बार बोलते हैं कि आप ना अपनी जो रिलेशन है जेठानी की, आप उसका प्रूफ लेके आओ। तो सर प्रूफ इनके पास में मेरा फ़ोन है, मैंने फ़ोन के अंदर इनको आपत्तिजनक हालत में देखा और उनकी वीडियो बनाने की कोशिश करी, जिसके बाद में मेरी जेठानी ने और मेरे ससुराल पक्ष ने मारने की कोशिश करी है।
ਵੀਡੀਓ ਗਲਤ
तो सर इनके पास फ़ोन है, मेरा फ़ोन के अंदर सारे प्रूफ है।
ਫੋਨ ਵੀ ਤੋੜ ਦਿੱਤਾ ਉਹਨਾਂ ਨੇ। ਪਤਾ ਕੀ ਗੱਲ, ਇਹਨਾਂ ਨੇ ਇਹੋ ਹੀ ਰੱਖਿਆ ਸੀ।
हाँ।
ਬਾਕੀ ਵੀ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਹਮਣੇ ਆਓ ਨਾ, ਤੇ ਉਹ ਪੱਖ ਰੱਖਦੇ ਆ। ਬਾਕੀ ਇਹਨਾਂ ਨੇ ਵੀਡੀਓ, ਤੁਸੀਂ ਵੀਡੀਓ, ਪੁਰਾਣੀ ਵੀਡੀਓ ਸੰਗਤ ਜੀ ਦੇਖੀ ਹੋਈ ਆ, ਕੀਤਾ ਇੱਕ ਬੇਹੋਸ਼ੀ ਹਾਲਤ ਦੇ ਵਿੱਚ ਕੁੱਟਮਾਰ ਕਰੇ, ਲਾਗੇ ਪੁਲਿਸ ਵੀ ਖੜੀ ਰਾਜਸਥਾਨ ਦੀ, ਸਾਰੇ ਖੜੇ, ਜਿਨ੍ਹਾਂ ਨਾਲ ਗੱਲ ਕਰਾਈ ਐਮਐਲਏ ਸਾਹਿਬ, ਉਹ ਵੀ ਲਾਗੇ ਖੜੀ ਆ।
हाँ जी। हाँ जी।
ਦ੍ਰੌਪਦੀ ਵੀ ਸੀਗੀ।
द्रौपदी भी उसी दिन थी।
ਹਾਂਜੀ।
ਐਨ ਮੌਕੇ ਤੇ ਉਹਨਾਂ ਨੇ ਇਹਨਾਂ ਦਾ ਸਾਥ ਦੇਣ ਦੀ ਬਜਾਏ ਉਲਟਾ ਮੁੰਡਿਆਂ ਦਾ ਸਾਥ ਦਿੱਤਾ। ਪੁੱਛ ਵੀ ਸਕਦੇ, ਸਵਾਲ ਕਰ ਵੀ, ਕਿਉਂਕਿ ਉਹਨਾਂ ਦੀ ਧੀ ਨਹੀਂ ਹੈਗੀ। ਮੈਂ ਸਾਫ਼ ਹੀ ਕਹੂੰਗੀ ਵੀਡੀਓ 'ਚ ਹਨਾ, ਕੋਈ
ਮਾਤਾ ਜੀ ਪੁਲਿਸ ਦਾ ਨਾ ਜੀ, ਮੈਂ ਵੀ ਹੁਣ ਯਾਦ ਆਦੀ, ਸ਼ਾਇਦ ਮੈਂ ਵੀ ਵੀਡੀਓ ਦੇਖੀ ਸੀ ਬਾਈ ਦੇ ਚੈਨਲ ਤੇ ਵੀ ਆਂਦੀ ਉਹ ਤਾਂ ਪਈ ਆ ਜਿਹੜਾ
ਹਾਂ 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 ਨਹੀਂ, ਆਪਾਂ ਇਹ ਵੀ ਨਹੀਂ ਕਰਾਂਗੇ, ਪਰ ਹੱਕ ਸੱਚ ਦੀ ਗੱਲ ਕਰਨੀ ਚਾਹੀਦੀ। ਧੀਆਂ ਪੰਜਾਬ ਪੁਲਿਸ ਦੀਆਂ ਵੀ ਆ, ਚਾਹੇ ਉਹ ਰਾਜਸਥਾਨ ਤੋਂ ਪੁਲਿਸ ਆ, ਚਾਹੇ ਉਹ ਪੰਜਾਬ ਚੋਂ ਆ, ਹਨਾ? ਜਿੱਥੇ ਹੱਕ ਸੱਚ ਦੀ ਬੇਹੋਸ਼ੀ ਹਾਲਤ ਦੇ ਵਿੱਚ ਕੁੱਟਮਾਰ ਕਦੇ ਇੱਕ ਪਿਓ ਨੇ ਧੀ ਚੱਕ ਕੇ ਲਿਆਂਦੀ, ਉਹਨਾਂ ਦੇ ਮਨ ਤੇ ਕੀ ਵਾਪਰੀ ਆ, ਹਨਾ? ਗੱਲ ਤੇ ਸੱਚਾਈ ਦੀ ਸੁਣਨੀ ਚਾਹੀਦੀ ਨਾ। ਪਰਚਾ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਪਰਚੇ ਤੋਂ ਵੀ ਉਹ ਆਪਣਾ ਫਰਜ਼ ਕਰਾਤਾ ਉਹਨਾਂ ਨੇ,
हाँ जी।
ਜੇ ਬਾਕੀ ਸੱਚੇ ਨੇ ਤਾਂ ਉਹ ਆਪਾਂ ਨੂੰ ਟਾਈਮ ਦੇਣ, ਆਪਣੇ ਨਾਲ
ਐਮਐਲਏ ਸਾਹਿਬ ਨੇ, ਹਨਾ?
हाँ
ਟੇਬਲ
ਟਾਈਮ ਦੇਣ, ਸਾਡੇ ਨਾਲ
जी।
ਤੇ ਬੈਠਣਾ, ਹਾਂ, ਫਿਰ ਗੱਲਬਾਤ ਹੋਊਗੀ।
ਬੈਠਣ ਵੀ ਤੇ ਬੈਠ ਕੇ, ਹਾਂਜੀ, ਜ਼ਰੂਰ ਆਪਾਂ ਜਿਹੜਾ ਵਾ ਹੱਲ ਕਰਾਂਗੇ ਇਹਨਾਂ ਦੇ। ਨਾਮ ਦੱਸ ਦਿਓ, ਪਿੰਡ।
मेरे पति का नाम नरेश गुप्ता है, बजाज बाइक एजेंसी उनके पास में रावत सर के अंदर है, हनुमानगढ़ रोड में। और मेरे जो ससुर जी का नाम है वो अशोक गुप्ता है, सन ऑफ हेमराज। और मेरे जो जेठ जी हैं उनका नाम कमल गुप्ता है और मेरे जेठानी का नाम है पूजा गुप्ता।
ਲੈ,
और पूजा गुप्ता ही इनकी वाइफ है जो मेरे पति के साथ गलत है।
ਨਹੀਂ, ਇੱਕ ਉਹ ਕਹਿ ਰਹੇ ਵੀ ਤੁਸੀਂ ਨੰਬਰ ਭੇਜਿਆ ਦੀ ਵੀ ਰਿਪੋਰਟ ਮਾਰ ਰਹੇ ਹਾਂਗੇ, ਉਹ ਕੀ ਗੱਲਬਾਤ ਸੀ, ਉਹ ਵੀ ਦੱਸ ਦਿਓ ਮਾੜੀ ਵਿੱਚ।
हाँ जी, मैंने अपने जैसे चैनल पे वीडियो डाल दी थी तो मैंने अपने स्टेटस पर लगाई, इन्होंने देखी। उसके बाद में ये कहते कि तुम तो दो कौड़ी की हो, तुम दोगले आदमी हो, तुम्हारी औकात नहीं है हमारे सामने खड़े होने की। फिर ये कहते तुमने एक वीडियो डाली, दूसरी वीडियो तेरी फ्लॉप होगी, तू तीसरी वीडियो और डाल ले, तीसरी वीडियो की तैयारी कर ले। और मेरे ससुर जी पूरा ससुराल पक्ष ये बात बोलता है कि तेरे पापा तो एक ड्राइवर और मजदूर आदमी है, इनकी औकात नहीं है, वो कुछ कर नहीं सकते। तो मैं माता जी के पास आई थी, मुझे न्याय दिलवा दिया जी।
ਉਹਨਾਂ ਦੀ ਧੀ ਨਹੀਂ ਹੈਗੀ ਕੋਈ?
नहीं जी।
ਅੱਛਾ, ਉਹੀ ਕਹਿੰਦੀ ਜੇ ਧੀ ਹੁੰਦੀ ਨਾ ਤੇ ਫੇਰ ਸਵਾਲ ਕਰਨ ਤੋਂ ਪਹਿਲਾਂ ਡਰਦੇ, ਹਨਾ, ਸੋਚਦੇ।
ਇੱਕ ਜੇ ਉਹ ਵੀਡੀਓ ਵੇਖਦੇ ਨੇ ਨਾ ਮੇਰੀ, ਤਾਂ ਮੈਂ ਵੀ ਉਹਨਾਂ ਨੂੰ ਆਖ ਰਿਹਾ, ਜਿੰਨੀਆਂ ਰਿਪੋਰਟਾਂ ਹੋ ਸਕਦੀਆਂ ਸਾਡੇ ਚੈਨਲ ਤੇ ਮਾਰੋ। ਜੇਕਰ ਰਿਪੋਰਟਾਂ ਨਾਲ ਸਾਡੇ ਚੈਨਲ ਨੂੰ ਕੁਛ ਕਰਾ ਸਕਦੇ ਹੋ ਤਾਂ ਤੁਹਾਨੂੰ ਖੁੱਲ੍ਹੀ ਚੇਤਾਵਨੀ ਆ, ਕਰਾ ਸਕਦੇ ਹੋ ਤੁਸੀਂ ਤੁਹਾਡੀ ਰਿਪੋਰਟ।
ਜਿਹੜੇ ਝੂਠੇ ਬੰਦੇ ਉਹੀ ਕਰਾਉਂਦੇ, ਰਿਪੋਰਟਾਂ ਮਰਵਾਉਂਦੇ ਆ, ਹਨਾ?
ਹਾਂ, ਜਿੰਨਾ ਵੀ ਤੁਹਾਡਾ ਉਹ ਜੀ ਕਰਦਾ ਕਰੋ।
ਪਰ ਜਦੋਂ ਅਸੀਂ ਸ਼ਹੀਦੀ ਰਗੜੇ ਲੱਗ ਕੇ ਅਰਦਾਸਾਂ ਕੀਤੀਆਂ ਨਾ, ਫਿਰ ਵੇਖ ਲਈ ਫਿਰ ਬਣਦਾ ਕੀ ਆ।
ਹਾਂ
ਭੱਜਦਿਆਂ ਨੂੰ ਵਾਹਣ ਇੱਕੋ ਜਿੱਕੇ ਆ।
ਹਾਂ, ਇੱਕ ਇੱਕ ਧੀ ਨੂੰ ਅੱਛਾ ਆਪਦੀ ਵੀਡੀਓ ਲੋਕਾਂ ਸਾਹਮਣੇ ਰੱਖਣ ਦਾ, ਆਪਦਾ ਸੱਚ ਬੋਲਣ ਦਾ ਵੀ ਹੱਕ ਨਹੀਂ ਹੈਗਾ? ਤੁਸੀਂ ਵੀਡੀਓ ਤੇ ਵੀ ਬੈਨ ਲਾ ਦੋਗੇ? ਜੇ ਤੁਸੀਂ ਸੱਚੇ ਹੋ ਤਾਂ ਸਾਹਮਣੇ ਆ ਕੇ ਬੋਲੋ, ਆਪਣਾ ਪੱਖ ਰੱਖੋ।
ਹੂੰ, ਬਿਲਕੁਲ ਠੀਕ ਹੈ।
ਹਾਂ ਜੀ।
ਗੁਰਸੇਵ ਜੀ, ਇੱਕ ਹੋਰ ਦੱਸਦਾ ਮੈਂ ਵੀ ਇਹ ਕਹਿੰਦੇ ਨੇ ਵੀਡੀਓ ਤੇ ਰਿਪੋਰਟਾਂ ਮਾਰਦੇ ਨੇ। ਜੇ ਆਪਾਂ 500 ਰੁਪਈਆ ਲਾਤਾ, ਮੈਂ ਅੱਜ ਦੱਸਦਾ, 500 ਰੁਪਈਆ ਨਾਲ ਮਿਲੀਅਨ ਚ ਵੀਡੀਓ ਜਾਊ।
ਹਾਂ,
ਮੈਂ ਇਹ ਵੀਡੀਓ ਰਾਹੀਂ ਇਹ ਵੀ ਦਰਦਾ, ਹਜੇ ਸਾਹਮਣੇ ਆ ਜਾਓ। ਆਪਾਂ ਨੂੰ ਪਤਾ 500 ਰੁਪਈਆ ਤੁਸੀਂ ਰਿਪੋਰਟਾਂ ਮਰਵਾਉਣੀਆਂ ਛੱਡ ਦਿਓ, ਥੋੜੀ
ਹਾਂ,
ਜਿੰਨੀਆਂ
ਸਾਡੇ ਪੱਤਰਕਾਰੀ ਦੇ ਲਾਇਸੈਂਸ ਬਣੇ ਹੋਏ ਨੇ, ਜਿਹੜਾ ਮਰਜ਼ੀ ਦਿੱਤਾ।
ਬਿਲਕੁਲ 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 ਸਹੀ ਗੱਲ ਹੈ।
ਜਿੱਥੇ ਰਿਪੋਰਟ ਮਾਰਨੀ ਆ ਮਾਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ।
ਠੰਡਾ ਉੱਤੇ ਸੁੱਟ ਦੋ। ਹੈਲੋ।